ਹਾਂਜੀ, ਸਤਿ ਸ਼੍ਰੀ ਅਕਾਲ ਜੀ, welcome back to Param Khela channel. ਉਮੀਦ ਕਰਦਾ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਅੱਜ ਦੀ ਡੇਟ ਵਿੱਚ ਪੰਜਾਬ ਦਾ ਬੱਚਾ ਬੱਚਾ ਸਵੇਰੇ ਉੱਠਣ ਤੋਂ ਲੈ ਕੇ ਆਥਣ ਵੇਲੇ ਤੱਕ ਮਾਨ ਸਾਹਿਬ ਦੇ ਮੂੰਹ ਵੱਲ ਦੇਖਦਾ ਰਹਿੰਦਾ ਕਿ ਸ਼ਾਇਦ ਅੱਜ ਮਾਨ ਸਾਹਿਬ ਕੋਈ ਇਹੋ ਜਿਹੀ ਗੱਲ ਕਰਨਗੇ ਜਿੱਤੋਂ ਇਹ ਅੰਦਾਜ਼ਾ ਹੋ ਜੂ ਕਿ ਮਾਨ ਸਾਹਿਬ ਉਹ ਸੁਪਨੇ ਪੂਰੇ ਕਰਨ ਦੀ ਗੱਲ ਕਰ ਰਹੇ ਆ ਜਿਹੜੇ ਉਹਨਾਂ ਨੇ ਵੋਟਾਂ ਤੋਂ ਪਹਿਲਾਂ ਕੀਤੇ ਸੀ। ਸ਼ਾਇਦ ਕੋਈ ਮਾਨ ਸਾਹਿਬ ਅੱਜ ਇਹੋ ਜਿਹੀ ਨਿਊਜ਼ ਸੁਣਾਉਣਗੇ ਜਿਹਨੂੰ ਸੁਣ ਕੇ ਦਿਲ ਨੂੰ ਸਕੂਨ ਮਿਲੂ ਕਿ ਮਾਨ ਸਾਹਿਬ ਨੇ ਪੰਜਾਬ ਨੂੰ ਜਿਹੜਾ ਰੰਗਲਾ ਪੰਜਾਬ ਬਣਾਉਣ ਦੀ ਗੱਲ ਕੀਤੀ ਸੀ, ਅੱਜ ਉਹਦਾ ਸਿਲਸਿਲਾ ਸ਼ੁਰੂ ਹੋ ਚੁੱਕਾ ਆ। ਪਰ ਮਾਨ ਸਾਹਿਬ ਦੇ ਮੂੰਹ ਵੱਲ ਦੇਖ ਕੇ ਤਾਂ ਇੰਜ ਲੱਗਦਾ ਕਿ ਮਾਨ ਸਾਹਿਬ ਦੀ ਆਪਣੀ ਨੀਂਦ ਪੂਰੀ ਹੀ ਨਹੀਂ ਹੁੰਦੀ। ਹਰ ਰੋਜ਼ ਇੰਨੀ ਗੂੜ੍ਹੀ ਨੀਂਦ ਵਿੱਚ ਸੌਂਦੇ ਆ ਕਿ ਜੇ ਇਸ ਨੀਂਦ ਵਿੱਚ ਸੁਪਨਾ ਆਉਂਦਾ ਹੀ ਨਹੀਂ ਤੇ ਸਾਰਾ ਪੰਜਾਬ ਉਹਨਾਂ ਦੇ ਪਹਿਰਾ ਦੇਣ ਲਈ ਜਾਗਦਾ ਰਹੇ ਤਾਂ ਹੀ ਸ਼ਾਇਦ ਹੀ ਇੱਕ ਦਿਨ ਕੋਈ ਝਟਕਾ ਜਿਹਾ ਦੇ ਦਿੰਦੇ ਆ। ਹੁਣ ਇਹੋ ਜਿਹਾ ਇੱਕ ਹੋਰ ਵੱਡਾ ਝਟਕਾ ਮਿਲਿਆ ਸਾਡੀ ਪੰਜਾਬੀ ਇੰਡਸਟਰੀ ਨੂੰ। ਪੁਲਿਸ ਦਾ ਇੱਕ ਅੱਜ ਨਵਾਂ ਬਿਆਨ ਆਇਆ। ਪੁਲਿਸ ਦਾ ਵਿਚਾਰੀ ਦਾ ਕਾਹਦਾ ਬਿਆਨ ਆਉਣਾ, ਪੁਲਿਸ ਤਾਂ ਵਰਕੇ ਉਹੀ ਪੜ੍ਹਦੀ ਆ ਜਿਹੜੀ ਪਿੱਛੋਂ ਲਿਖੇ ਆਉਂਦੇ ਆ। ਫਿਰ ਸਿੱਧੇ ਸ਼ਬਦਾਂ ਵਿੱਚ ਹੀ ਕਹਿ ਲੈਂਦੇ ਆ ਕਿ ਮਾਨ ਸਾਹਿਬ ਦਾ ਅੱਜ ਇੱਕ ਨਵਾਂ ਰੂਲ ਪਾਸ ਹੋਇਆ ਜਿਹਦੇ ਤਹਿਤ ਪੁਲਿਸ ਨੇ ਇਹ ਬਿਆਨ ਕੀਤਾ ਕਿ Gippy Grewal ਅਤੇ ਬੱਬੂ ਮਾਨ ਭਾਜੀ ਨੂੰ ਛੱਡ ਕੇ ਬਾਕੀ ਸਾਰੇ ਪੰਜਾਬੀ ਸਿੰਗਰਾਂ ਕੋਲੋਂ ਪੁਲਿਸ ਸੁਰੱਖਿਆ ਵਾਪਸ ਲਈ ਜਾਊਗੀ। ਵਾਹ ਮਾਨ ਸਾਹਿਬ ਵਾਹ, ਇਹ ਤਾਂ ਉਹ ਗੱਲ ਹੋਈ ਕਿ ਜੇ ਯਾਰੀ ਨਹੀਂ ਤਾਂ ਪੁਲਿਸ ਸੁਰੱਖਿਆ ਵੀ ਨਹੀਂ। ਹੁਣ ਇਹ ਗੱਲ ਸੁਣਨ ਤੋਂ ਬਾਅਦ ਸਾਡੇ ਕੁਝ ਕੁ ਬੁੱਧੀਮਾਨ ਲੋਕ ਇਹ ਗੱਲ ਕਰਨਗੇ, ਲੈ ਹਾਂ, ਹਰੇਕ ਸਿੰਗਰ ਨੂੰ ਥੋੜ੍ਹੀ ਡਰ ਹੁੰਦਾ, ਸਿੰਗਰਾਂ ਨੂੰ ਆਪਾਂ ਥੋੜ੍ਹੇ ਟਾਈਮ ਲਈ ਸਾਈਡ ਤੇ ਰੱਖ ਦਿੰਦੇ ਹਾਂ। ਅੱਜ ਦੀ ਡੇਟ ਵਿੱਚ ਪੰਜਾਬ ਦੇ ਕੀ ਹਾਲਾਤ ਆ ਉਹਦੇ ਉੱਤੇ ਝਾਤ ਮਾਰ ਲੈਂਦੇ ਹਾਂ। ਪੰਜਾਬ ਦੇ ਕੁਝ ਕੁ ਬਿਜ਼ਨਸਮੈਨ ਲੋਕਾਂ ਨੂੰ ਸ਼ਰੇਆਮ ਧਮਕਾਇਆ ਜਾਂਦਾ ਤੇ ਉਹਨਾਂ ਨੂੰ ਗੋਲੀਆਂ ਮਾਰ ਕੇ ਨਹਿਰਾਂ ਦੇ ਪੁਲਾਂ ਦੇ ਹੇਠਾਂ ਸਿੱਟ ਦਿੱਤਾ ਜਾਂਦਾ। ਆਪਣੇ ਹੀ ਦਰਾਂ ਦੇ ਮੂਹਰੇ ਬੈਠੇ ਮੁੰਡਿਆਂ ਦੇ ਗੋਲੀਆਂ ਮਾਰ ਦਿੱਤੀਆਂ ਜਾਂਦੀਆਂ। ਸਾਡੇ ਪੰਜਾਬੀ ਕਬੱਡੀ ਖਿਡਾਰੀ ਘਰੋਂ ਤਾਂ ਜਾਂਦੇ ਆ ਗਰਾਊਂਡ ਵਿੱਚ ਖੇਡਣ, ਪਰ ਘਰੇ ਵਾਪਸ ਆਉਂਦੀ ਆ ਉਹਨਾਂ ਦੀ ਲੋਥ। ਜਦ ਪੰਜਾਬ ਵਿੱਚ ਬਿਜ਼ਨਸਮੈਨ ਸੇਫ ਨਹੀਂ, ਆਪਣੇ ਘਰ ਬੈਠਾ ਇੱਕ ਆਮ ਬੰਦਾ ਸੇਫ ਨਹੀਂ, ਕਬੱਡੀ ਖਿਡਾਰੀ ਗਰਾਊਂਡ ਵਿੱਚ ਸੇਫ ਨਹੀਂ, ਤਾਂ ਉਹ ਸਿੰਗਰ ਕਿਵੇਂ ਸੇਫ ਹੋ ਸਕਦਾ ਜਿਹੜਾ ਹਜ਼ਾਰਾਂ ਬੰਦਿਆਂ ਦੇ ਸਾਹਮਣੇ ਇਕੱਲਾ ਹੀ ਸਟੇਜ ਉੱਤੇ ਖੜ ਕੇ ਗਾ ਰਿਹਾ ਆ। ਮਾਨ ਸਾਹਿਬ, ਵੋਟਾਂ ਤੋਂ ਪਹਿਲਾਂ ਤੁਸੀਂ ਇੱਕ ਵਾਅਦਾ ਕੀਤਾ ਸੀ, ਇੱਕ ਸੁਪਨਾ ਦਿਖਾਇਆ ਸੀ ਕਿ ਮੈਂ ਪੰਜਾਬ ਨੂੰ ਰੰਗਲਾ ਪੰਜਾਬ ਬਣਾ ਦੇਵਾਂਗਾ। ਪਰ ਤੁਹਾਡੇ ਆਉਣ ਤੋਂ ਪਹਿਲਾਂ ਪੰਜਾਬ ਭਾਵੇਂ ਰੰਗਲਾ ਪੰਜਾਬ ਨਹੀਂ ਸੀ, ਪਰ ਐਟਲੀਸਟ ਪੰਜਾਬ ਤਾਂ ਸੀ। ਪਰ ਤੁਹਾਡੇ ਆਉਣ ਤੋਂ ਬਾਅਦ ਰੰਗਲਾ ਤਾਂ ਨਹੀਂ ਬਣਿਆ, ਪਰ ਗੰਦਲਾ ਪੰਜਾਬ ਜ਼ਰੂਰ ਬਣ ਗਿਆ ਆ। ਪੰਜਾਬ ਪੁਲਿਸ ਦਾ ਆਹ ਵਾਲਾ ਬਿਆਨ ਸੁਣਨ ਤੋਂ ਬਾਅਦ ਹੁਣ ਅੱਧੇ ਪੰਜਾਬੀ ਸਿੰਗਰਾਂ ਦਾ ਤਾਂ ਵਿਚਾਰਿਆਂ ਦਾ ਆਹ ਹਾਲ ਹੋ ਜਾਣਾ ਕਿ ਸਵੇਰੇ ਉੱਠਦੇ ਸਾਰ ਆਪਣੇ ਹੀ ਹੱਥਾਂ ਤੇ ਦੰਦਾਸੇ ਵੱਢ ਵੱਢ ਕੇ ਇਹ ਕਨਫਰਮ ਕਰੂਗੇ ਕਿ ਅੱਜ ਜਿਉਂਦੇ ਉੱਠੇ ਆ ਕਿ ਰਾਤੀ ਸੁੱਤੇ ਪਿਆਂ ਦੇ ਕੋਈ ਗੋਲੀ ਮਾਰ ਗਿਆ। ਹੁਣ ਇੱਥੇ ਕੁਝ ਕੁ ਲੋਕ ਇਹੋ ਜਿਹੀ ਗੱਲ ਵੀ ਕਰਨਗੇ ਕਿ ਜੇ ਸਿੰਗਰਾਂ ਨੂੰ ਆਪਣੀ ਜਾਨ ਦਾ ਇੰਨਾ ਹੀ ਖਤਰਾ, ਉਹਨਾਂ ਨੂੰ ਸੇਫਟੀ ਚਾਹੀਦੀ ਆ, ਉਹਨਾਂ ਨੂੰ ਸੁਰੱਖਿਆ ਚਾਹੀਦੀ ਆ, ਤਾਂ ਉਹ ਆਪਣੇ ਪੈਸਿਆਂ ਦੀ ਸੁਰੱਖਿਆ ਖਰੀਦਣ। ਪੰਜਾਬ ਸਰਕਾਰ ਨੇ ਠੇਕਾ ਥੋੜ੍ਹੀ ਲਿਆ। ਹਾਂ ਬਿਲਕੁਲ, ਪੰਜਾਬ ਸਰਕਾਰ ਨੇ ਠੇਕਾ ਹੀ ਲਿਆ ਆ ਤੇ ਉਹਨਾਂ ਨੂੰ ਲੈਣਾ ਹੀ ਪਊਗਾ, ਕਿਉਂਕਿ ਭਗਵੰਤ ਮਾਨ ਸਾਹਿਬ ਨੇ ਵੋਟਾਂ ਤੋਂ ਪਹਿਲਾਂ ਇਹ ਵੀ ਗੱਲ ਕੀਤੀ ਸੀ ਕਿ ਜੇ ਤੁਹਾਡੇ ਘਰ ਵਿੱਚ ਛੱਤ ਵਾਲਾ ਪੱਖਾ ਚੱਲਦਾ ਆ ਤਾਂ ਤੁਸੀਂ ਉਹਦਾ ਬਿੱਲ ਬਾਅਦ ਵਿੱਚ ਭਰਦੇ ਹੋ, ਉਹਦਾ ਪਹਿਲਾਂ ਟੈਕਸ ਭਰਦੇ ਹੋ। ਜੇ ਇੱਕ ਚੱਲ ਰਹੇ ਪੱਖੇ ਦਾ ਟੈਕਸ ਭਰਿਆ ਜਾਂਦਾ ਆ ਤਾਂ ਜਿਹੜਾ ਸਿੰਗਰ ਸਾਲ ਵਿੱਚ ਅਰਬਾਂ ਰੁਪਈਏ ਕਮਾਉਂਦਾ ਆ ਤਾਂ ਉਹਦਾ ਕਰੋੜਾਂ ਰੁਪਈਏ ਟੈਕਸ ਵੀ ਭਰਦਾ, ਤੇ ਉਸ ਟੈਕਸ ਦੇ ਬਦਲੇ ਉਹਨੂੰ ਜਿਉਂਦਾ ਰਹਿਣ ਦਾ ਹੱਕ ਵੀ ਮਿਲਣਾ ਚਾਹੀਦਾ। ਤੇ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਆ ਕਿ ਉਹਨੂੰ ਜਿਉਂਦਾ ਰੱਖੇ। ਉਹਨੂੰ ਹੀ ਜਿਉਂਦਾ ਕਿਉਂ ਰੱਖਣਾ, ਜਿਹੜਾ ਪੱਖੇ ਦਾ ਟੈਕਸ ਭਰਦਾ ਉਹਨੂੰ ਵੀ ਜਿਊਣ ਦਾ ਹੱਕ ਵਾ। ਪੰਜਾਬ ਸਰਕਾਰ ਮਾਹੌਲ ਹੀ ਇਹੋ ਜਿਹਾ ਕਿਉਂ ਬਣਨ ਦਿੰਦੀ ਆ? ਇਹੋ ਜਿਹਾ ਮਾਹੌਲ ਹੋਣਾ ਚਾਹੀਦਾ ਕਿ ਸਿੰਗਰਾਂ ਦੇ ਨਾਲ ਨਾਲ ਆਮ ਲੋਕ ਵੀ ਸੁਰੱਖਿਅਤ ਹੋਣ।
ਕਿਸੇ ਵੀ ਨਾਗਰਿਕ ਦੀ ਸੁਰੱਖਿਆ ਇਸ ਚੀਜ਼ ਤੇ ਨਿਰਭਰ ਨਹੀਂ ਕਰਦੀ ਕਿ ਉਹਨੇ ਸਾਲ ਵਿੱਚ ਟੈਕਸ ਕਿੰਨਾ ਭਰਿਆ। ਟੈਕਸ ਭਰਨ ਵਾਲਾ ਚਾਹੇ ਗਰੀਬ ਆ, ਚਾਹੇ ਅਮੀਰ ਵਾ, ਸਰਕਾਰ ਦੀ ਜ਼ਿੰਮੇਵਾਰੀ ਬਣਦੀ ਆ ਕਿ ਜੇ ਉਹ ਦੇਸ਼ ਦਾ ਨਾਗਰਿਕ ਹੈ ਤਾਂ ਉਹਨੂੰ ਇਹੋ ਜਿਹਾ ਮਾਹੌਲ ਬਣਾ ਕੇ ਦੇਣਾ ਜਿਸ ਮਾਹੌਲ ਵਿੱਚ ਉਹ ਖੁੱਲ੍ਹ ਕੇ ਸਾਹ ਲੈ ਸਕੇ, ਬਾਹਰ ਘੁੰਮੇ ਫਿਰੇ, ਕੰਮ ਕਰੇ। ਘੁੰਮਣ ਫਿਰਨ ਵਿੱਚ ਜੋ ਵੀ ਖਰਚਾ ਕਰਦਾ ਅਤੇ ਬਾਹਰ ਘੁੰਮ ਕੇ ਜੋ ਵੀ ਕਮਾ ਕੇ ਲਿਆਉਂਦਾ, ਉਹਦੇ ਵਿੱਚੋਂ ਜੋ ਵੀ ਟੈਕਸ ਭਰਦਾ, ਉਸ ਟੈਕਸ ਨਾਲ ਦੇਸ਼ ਨੂੰ ਚਲਾਇਆ ਜਾਵੇ ਅਤੇ ਪੁਲਿਸ ਨੂੰ ਤਨਖਾਹ ਦਿੱਤੀ ਜਾਵੇ। ਜਿਸ ਵੇਲੇ ਮਾਨ ਸਾਹਿਬ ਦੀ ਸਰਕਾਰ ਨਵੀਂ ਨਵੀਂ ਬਣੀ ਤਾਂ ਮਾਨ ਸਾਹਿਬ ਨੇ ਬਹੁਤ ਸਾਰੇ ਨਾਗਰਿਕਾਂ ਦੀ ਸਿਕਿਉਰਿਟੀ ਘਟਾ ਦਿੱਤੀ। ਅਸੀਂ ਸੋਚਿਆ ਚਲੋ ਕੋਈ ਗੱਲ ਨਹੀਂ, ਮਾਨ ਸਾਹਿਬ ਹਾਲੇ ਨਵੇਂ ਆ। ਮਾਨ ਸਾਹਿਬ ਨੇ ਸਿਕਿਉਰਿਟੀ ਘਟਾਉਣ ਦੇ ਨਾਲ ਨਾਲ ਨੰਬਰ ਬਣਾਉਣ ਵਾਸਤੇ ਉਹਨੂੰ ਪਬਲਿਸ਼ ਵੀ ਕਰ ਦਿੱਤਾ। ਅਸੀਂ ਸੋਚਿਆ ਚਲੋ ਕੋਈ ਗੱਲ ਨਹੀਂ, ਮਾਨ ਸਾਹਿਬ ਹਾਲੇ ਨਵੇਂ ਆ। ਮਾਨ ਸਾਹਿਬ ਦੀ ਸਰਕਾਰ ਬਣਨ ਦੇ ਨਾਲ ਨਾਲ ਇੱਕ ਪੰਜਾਬੀ ਸਿੰਗਰ ਜਿਹੜਾ ਕਰੋੜਾਂ ਦਾ ਟੈਕਸ ਭਰਦਾ ਸੀ, ਉਹਦੀ ਮੌਤ ਹੋ ਜਾਂਦੀ ਹੈ, ਉਹਦਾ ਕਤਲ ਕਰ ਦਿੱਤਾ ਜਾਂਦਾ ਸ਼ਰੇਆਮ। ਅਸੀਂ ਸੋਚਿਆ ਚਲੋ ਕੋਈ ਗੱਲ ਨਹੀਂ, ਮਾਨ ਸਾਹਿਬ ਨਵੇਂ ਆ। ਗਰਾਊਂਡਾਂ ਵਿੱਚ ਖੇਡਦੇ ਹੋਏ ਖਿਡਾਰੀਆਂ ਦੇ ਗੋਲੀਆਂ ਮਾਰ ਦਿੱਤੀਆਂ ਜਾਂਦੀਆਂ। ਅਸੀਂ ਸੋਚਿਆ ਚਲੋ ਕੋਈ ਗੱਲ ਨਹੀਂ, ਮਾਨ ਸਾਹਿਬ ਹਾਲੇ ਨਵੇਂ ਆ, ਥੋੜਾ ਟਾਈਮ ਲੱਗਦਾ ਸਰਕਾਰ ਬੰਨਣ ਨੂੰ। ਇਹ ਤੋਂ ਬਾਅਦ ਗੈਂਗਸਟਰਾਂ ਨੇ ਆਮ ਲੋਕਾਂ ਨੂੰ ਮਾਰਨਾ ਸ਼ੁਰੂ ਕਰ ਦਿੱਤਾ ਉਹਨਾਂ ਦੇ ਘਰਾਂ ਵਿੱਚ ਵੜ ਵੜ ਕੇ। ਅਸੀਂ ਸੋਚਿਆ ਮਾਨ ਸਾਹਿਬ ਹਾਲੇ ਵੀ ਨਵੇਂ ਆ, ਪਰ ਮਾਨ ਸਾਹਿਬ ਹੁਣ ਨਾ ਤਾਂ ਤੁਸੀਂ ਨਵੇਂ ਆ ਤੇ ਨਾ ਹੀ ਤੁਹਾਡੀ ਸਰਕਾਰ।
ਨਸ਼ੇੜੀ ਕਿਸਮ ਦੇ ਇਹ ਮੁਲਜ਼ਮ ਦੱਸੇ ਜਾ ਰਹੇ ਨੇ, ਜਿਨ੍ਹਾਂ ਦੇ ਵੱਲੋਂ ਪਿਓ ਪੁੱਤ ਨੂੰ ਸ਼ਰੇਆਮ ਮੌਤ ਦੇ ਘਾਟ ਉਤਾਰ ਦਿੱਤਾ ਹੈ।
ਮਾਨ ਸਾਹਿਬ, ਤੁਹਾਡੇ ਕੋਲੋਂ ਹਲੇ ਪੁਰਾਣੇ ਕਤਲਾਂ ਦਾ ਤਾਂ ਇਨਸਾਫ ਦਵਾ ਨਹੀਂ ਹੋਇਆ ਤੇ ਨਵਿਆਂ ਦੀ ਤਿਆਰੀ ਤੁਸੀਂ ਫੇਰ ਖਿੱਚ ਲਈ ਆ। ਹੁਣ ਬੱਸ ਕਰੋ, ਜਾਂ ਫਿਰ ਇਹ ਗੱਲ ਕਲੀਅਰ ਕਰ ਦਿਓ ਕਿ ਜਿਹੜਾ ਰੰਗਲਾ ਪੰਜਾਬ ਬਣਾਉਣ ਵਾਸਤੇ ਤੁਸੀਂ ਸੁਪਨਾ ਦਿਖਾਇਆ ਸੀ, ਉਹਦੇ ਵਿੱਚ ਲਾਲ ਰੰਗ ਭਰਨ ਵਾਸਤੇ ਤੁਹਾਨੂੰ ਹੋਰ ਕਿੰਨੇ ਨੌਜਵਾਨਾਂ ਦਾ ਖੂਨ ਚਾਹੀਦਾ। ਸੋ ਇਸ ਵੀਡੀਓ ਨੂੰ ਆਪਣੀ ਜ਼ਿੰਮੇਵਾਰੀ ਸਮਝ ਕੇ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਆਪਾਂ ਇੱਕ ਇੱਕ ਪੰਜਾਬੀ ਵਿੱਚ ਜਾਗਰੂਕਤਾ ਲਿਆ ਸਕੀਏ ਤੇ ਬੋਲੀ ਸਰਕਾਰ ਦੇ ਕੰਨ ਖੋਲ ਸਕੀਏ। ਆਉਣ ਵਾਲੀਆਂ ਵੀਡੀਓਜ਼ ਅਤੇ ਅਪਡੇਟ ਲੈਣ ਵਾਸਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਤੁਹਾਨੂੰ ਸਮੇਂ ਸਿਰ ਨੋਟੀਫਿਕੇਸ਼ਨ ਵੀ ਮਿਲ ਜਾਵੇ। ਤੇ ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਵਿੱਚ, ਹੋਈਆਂ ਗਲਤੀਆਂ ਲਈ ਮਾਫੀ, ਧੰਨਵਾਦ।